ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kindu Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਓ ਗੁਰੂ ਨਾਨਕ ਦੇਵ ਜੀ ਤੇ ਵਲੀ ਕੰਧਾਰੇ ਦੀ ਸਾਖੀ ਸਰਵਣ ਕਰੋ ਕਿ ਕਿਵੇਂ ਗੁਰਦੁਆਰਾ ਪੰਜਾ ਸਾਹਿਬ ਜੀ ਦਾ ਨਾਮ ਪੰਜਾ ਸਾਹਿਬ ਪੈ ਗਿਆ। ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨਾਲ ਆਪਣੀ ਸੰਸਾਰਿਕ ਯਾਤਰਾ ਕਰਦੇ ਹੋਏ ਰਾਵਲਪਿੰਡ ਦੇ ਹਸਨ ਅਬਦੱਲਾ ਨਾਮਕ ਜਗ੍ਹਾ ਤੇ ਪਹੁੰਚੇ ਸਨ। ਉਸ ਪਹਾੜੀ ਦੇ ਥੱਲੇ ਗੁਰੂ ਨਾਨਕ ਦੇਵ ਜੀ ਆਪਣੀ ਸਮਾਧੀ ਲਾ ਕੇ ਬੈਠ ਗਏ ਤੇ ਉਸ ਹੀ ਪਹਾੜੀ ਦੇ ਉੱਤੇ ਵਲੀ ਕੰਧਾਰੇ ਨਾਮ ਦਾ ਆਦਮੀ ਰਹਿੰਦਾ ਸੀ, ਜੋ ਬੜਾ ਹੀ ਅਹੰਕਾਰੀ ਤੇ ਲਾਲਚੀ ਸੀ। ਉਹ ਆਪਣੀ ਕਰਾਮਾਤ ਨਾਲ ਦੂਰ ਦੂਰ ਤੱਕ ਬਹੁਤ ਹੀ ਪ੍ਰਸਿੱਧ ਸੀ। ਉਸ ਦੇ ਘਰ ਦੇ ਕੋਲ ਇੱਕ ਝਰਨਾ ਵਹਿੰਦਾ ਸੀ। ਵਲੀ ਕੰਧਾਰੇ ਨੇ ਉਸ ਝਰਨੇ ਦੇ ਪਾਣੀ ਨੂੰ ਉੱਤੇ ਹੀ ਰੋਕਿਆ ਹੋਇਆ ਸੀ ਤਾਂ ਕਿ ਉਸ ਇਲਾਕੇ ਦੇ ਲੋਕਾਂ ਨੂੰ ਪਾਣੀ ਨਾ ਮਿਲ ਸਕੇ। ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ ਉੱਥੋਂ ਦੇ ਲੋਕ ਇਕੱਠੇ ਹੋ ਗਏ ਤੇ ਉਹ ਗੁਰੂ ਜੀ ਕੋਲ ਆ ਕੇ ਬੈਠ ਗਏ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਕਿਹਾ ਕਿ ਈਸ਼ਵਰ ਇੱਕ ਹੈ। ਗੁਰੂ ਨਾਨਕ ਦੇਵ ਜੀ ਦੇ ਪ੍ਰਵਚਨ ਸੁਣ ਕੇ ਕੁਝ ਲੋਕ ਉੱਥੇ ਰੋਜ਼-ਰੋਜ਼ ਆਉਣ ਲੱਗੇ ਤੇ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰਨ ਲੱਗ ਪਏ। ਵਲੀ ਕੰਧਾਰਾ ਗੁਰੂ ਜੀ ਦੀ ਵੱਧਦੀ ਲੋਕਪ੍ਰਿਅਤਾ ਨੂੰ ਵੇਖ ਕੇ ਜਲਨ ਲੱਗ ਪਿਆ। ਗੁਰੂ ਨਾਨਕ ਦੇਵ ਜੀ ਦੀ ਵੱਧਦੀ ਲੋਕਪ੍ਰਿਅਤਾ ਨੂੰ ਵੇਖ ਕੇ ਵਲੀ ਕੰਧਾਰੇ ਕੋਲੋਂ ਸਹਿਣ ਨਾ ਹੋਇਆ। ਉੱਥੋਂ ਦੇ ਇਲਾਕੇ ਵਾਲੇ ਲੋਕਾਂ ਨੇ ਗੁਰੂ ਜੀ ਨੂੰ ਅਰਦਾਸ ਕੀਤੀ ਕਿ ਇੱਥੇ ਪਾਣੀ ਦੀ ਬਹੁਤ ਕਮੀ ਹੈ, ਪਾਣੀ ਨਾ ਹੋਣ ਕਾਰਨ ਸੁੱਕਾ ਪੈ ਗਿਆ ਹੈ ਤੇ ਨਾਲੇ ਹੀ ਵਲੀ ਕੰਧਾਰੇ ਨੇ ਝਰਨੇ ਦਾ ਪਾਣੀ ਉੱਤੇ ਹੀ ਰੋਕਿਆ ਹੋਇਆ ਹੈ। ਜਦੋਂ ਗੁਰੂ ਨਾਨਕ ਦੇਵ ਜੀ ਨੇ ਪਿੰਡ ਵਾਲੇ ਲੋਕਾਂ ਨੂੰ ਕਿਹਾ ਕਿ ਤੁਸੀਂ ਵਲੀ ਕੰਧਾਰੇ ਕੋਲ ਜਾਓ ਤੇ ਉਸ ਨੂੰ ਕਹੋ ਕਿ ਪਾਣੀ ਦੇ ਦੇਵੇ, ਪਰ ਵਲੀ ਕੰਧਾਰੇ ਨੇ ਪਾਣੀ ਦੇਣ ਤੋਂ ਸਾਫ਼ ਮਨ੍ਹਾ ਕਰ ਦਿੱਤਾ ਤੇ ਨਾਲੇ ਹੀ ਕਿਹਾ, ਬੜਾ ਬੜਾ ਸੁਣਿਆ ਹੈ ਤੁਹਾਡੇ ਗੁਰੂ ਬਾਰੇ, ਉਸ ਕੋਲੋਂ ਜਾ ਕੇ ਪਾਣੀ ਮੰਗੋ। ਇਹ ਸਭ ਸੁਣ ਕੇ ਉੱਥੋਂ ਦੇ ਲੋਕ ਦੁਖੀ ਹੋ ਗਏ। ਉਹਨਾਂ ਕੋਲ ਇਹ ਝਰਨੇ ਦੇ ਪਾਣੀ ਦਾ ਇੱਕੋ ਹੀ ਸਾਧਨ ਸੀ। ਪਿੰਡ ਵਾਲਿਆਂ ਨੇ ਵਲੀ ਕੰਧਾਰੇ ਦੀ ਬੜੀ ਮਿੰਨਤ ਕੀਤੀ, ਪਰ ਉਹਨਾਂ ਨੇ ਇੱਕ ਵੀ ਨਹੀਂ ਸੁਣੀ। ਜਦੋਂ ਇਹ ਸਭ ਗੁਰੂ ਜੀ ਨੂੰ ਦੱਸਿਆ ਕਿ ਪਾਣੀ ਦੀ ਕਮੀ ਹੈ, ਵਲੀ ਕੰਧਾਰਾ ਉਸ ਪਾਣੀ ਦਾ ਮਾਲਕ ਬਣਿਆ ਬੈਠਾ ਹੈ ਤੇ ਉਸ ਨੇ ਉਸ ਪਾਣੀ ਦੇਣ ਤੋਂ ਮਨ੍ਹਾ ਕਰ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਸਾਰਿਆਂ ਨੂੰ ਕਿਹਾ ਕਿ ਆਪ ਲੋਕ ਸ਼ਾਂਤ ਹੋ ਜਾਓ। ਤੇ ਫਿਰ ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਕਿਹਾ ਕਿ ਵਲੀ ਕੰਧਾਰੇ ਕੋਲ ਜਾ ਕੇ ਪਾਣੀ ਲੈ ਕੇ ਆ। ਜਦੋਂ ਭਾਈ ਮਰਦਾਨਾ ਜੀ ਵਲੀ ਕੰਧਾਰੇ ਕੋਲ ਗਿਆ ਕਿ ਮਰਦਾਨਾ ਜੀ ਨੇ ਕਿਹਾ ਕਿ ਭਾਈ ਜੀ, ਮੈਨੂੰ ਬੜੀ ਪਿਆਸ ਲੱਗੀ ਹੈ, ਪਾਣੀ ਦੇ ਦਿਓ। ਵਲੀ ਕੰਧਾਰਾ ਕਹਿਣ ਲੱਗਿਆ, ਪਾਣੀ ਦੀ ਕੀਮਤ ਚੁਕਾਣੀ ਪਏਗੀ। ਮਰਦਾਨੇ ਜੀ ਨੇ ਕਿਹਾ ਕਿ ਮੇਰੇ ਕੋਲ ਤਾਂ ਕੋਈ ਧਨ ਨਹੀਂ ਹੈ। ਵਲੀ ਕੰਧਾਰਾ ਕਹਿਣ ਲੱਗਿਆ, ਫਿਰ ਪਾਣੀ ਨਹੀਂ ਮਿਲਦਾ। ਤੇ ਇਹ ਸਭ ਸੁਣ ਕੇ ਮਰਦਾਨਾ ਜੀ ਵਾਪਿਸ ਆ ਗਿਆ। ਗੁਰੂ ਨਾਨਕ ਦੇਵ ਜੀ ਨੇ ਫਿਰ ਮਰਦਾਨਾ ਜੀ ਨੂੰ ਵਾਪਿਸ ਪਾਣੀ ਲੈਣ ਲਈ ਕਿਹਾ। ਇਸੇ ਤਰ੍ਹਾਂ ਮਰਦਾਨਾ ਜੀ ਵਲੀ ਕੰਧਾਰੇ ਕੋਲ ਤਿੰਨ ਵਾਰੀ ਪਾਣੀ ਲੈਣ ਗਿਆ, ਪਰ ਧਨ ਨਾ ਹੋਣ ਕਾਰਨ ਉਹ ਵਾਪਿਸ ਭੇਜ ਦਿੰਦਾ ਸੀ। ਉੱਥੋਂ ਦੇ ਲੋਕਾਂ ਨੂੰ ਪਾਣੀ ਨਾ ਮਿਲਣ ਕਾਰਨ ਉਹ ਬਹੁਤ ਪਰੇਸ਼ਾਨ ਹੋਣ ਲੱਗੇ। ਉਹਨਾਂ ਸਭ ਨੂੰ ਪਰੇਸ਼ਾਨ ਦੇਖ ਕੇ ਗੁਰੂ ਨਾਨਕ ਦੇਵ ਜੀ ਨੇ ਜ਼ਮੀਨ 'ਤੇ ਆਪਣੀ ਛੜੀ ਮਾਰੀ ਤੇ ਉਸ ਜਗ੍ਹਾ ਤੋਂ ਪਾਣੀ ਨਿਕਲਣ ਲੱਗਿਆ। ਉਸ ਪਾਣੀ ਨੂੰ ਵੇਖ ਕੇ ਉਹਨਾਂ ਲੋਕਾਂ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਹ ਵਲੀ ਕੰਧਾਰਾ ਕਬੀਲੇ ਦੇ ਲੋਕਾਂ ਨੂੰ ਖੁਸ਼ ਵੇਖ ਕੇ ਉਸ ਕੋਲੋਂ ਜਰਿਆ ਨਾ ਗਿਆ। ਵਲੀ ਕੰਧਾਰੇ ਨੂੰ ਬਹੁਤ ਗੁੱਸਾ ਆਇਆ ਤੇ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੂੰ ਮਾਰਨ ਦਾ ਮਨ ਬਣਾ ਲਿਆ ਤੇ ਉਸ ਨੇ ਇੱਕ ਵੱਡਾ ਪੱਥਰ ਗੁਰੂ ਜੀ ਵੱਲ ਧੱਕ ਦਿੱਤਾ। ਉਸ ਪੱਥਰ ਨੂੰ ਆਉਂਦੇ ਵੇਖ ਕੇ ਉੱਥੋਂ ਦੇ ਲੋਕਾਂ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਪਿੱਛੇ ਹਟ ਜਾਓ, ਪੱਥਰ ਆ ਰਿਹਾ ਹੈ। ਤੇ ਫਿਰ ਵੀ ਗੁਰੂ ਜੀ ਸ਼ਾਂਤ ਬੈਠੇ ਰਹੇ। ਜਦੋਂ ਪੱਥਰ ਕੋਲ ਆਇਆ, ਗੁਰੂ ਜੀ ਨੇ ਆਪਣਾ ਹੱਥ ਪੱਥਰ ਵੱਲ ਕੀਤਾ ਤੇ ਪੱਥਰ ਉਸੇ ਜਗ੍ਹਾ ਤੇ ਰੁਕ ਗਿਆ। ਇਹ ਸਭ ਵੇਖ ਕੇ ਗਾਂਵ ਵਾਲੇ ਵਲੀ ਕੰਧਾਰਾ ਬਹੁਤ ਹੈਰਾਨ ਰਹਿ ਗਏ। ਗੁਰੂ ਨਾਨਕ ਦੇਵ ਜੀ ਦੀ ਇਹ ਕੌਤਕ ਵੇਖ ਕੇ ਵਲੀ ਕੰਧਾਰਾ ਸਮਝ ਗਿਆ ਕਿ ਵਹ ਕੋਈ ਦਿਵਿਆ ਸ਼ਕਤੀ ਹੈ। ਵਲੀ ਕੰਧਾਰਾ ਗੁਰੂ ਜੀ ਦੇ ਕੋਲ ਮਾਫ਼ੀ ਮੰਗਣ ਲਈ ਪਹਾੜੀ ਤੋਂ ਨੀਚੇ ਆ ਗਿਆ। ਵਲੀ ਕੰਧਾਰੇ ਨੇ ਗੁਰੂ ਜੀ ਨੂੰ ਪ੍ਰਣਾਮ ਕੀਤਾ। ਉਸਨੇ ਗੁਰੂ ਜੀ ਕੋਲੋਂ ਮਾਫ਼ੀ ਮੰਗੀ। ਵਲੀ ਕੰਧਾਰਾ ਗੁਰੂ ਜੀ ਨੂੰ ਕਹਿਣ ਲੱਗਾ, ਮੈਨੂੰ ਖਿਮਾ ਕਰ ਦਿਓ ਕਿ ਮੈਂ ਪਾਣੀ ਨੂੰ ਆਪਣੀ ਸੰਪਤੀ ਮੰਨ ਬੈਠਾ ਸਾਂ, ਪਰ ਪਾਣੀ ਸਭ ਦਾ ਹੈ। ਮੈਨੂੰ ਸਮਝ ਆ ਗਿਆ ਕਿ ਪਾਣੀ ਸਭੀ ਕੋ ਮਿਲੇਗਾ। आज उसी जगह पर गुरुद्वारा श्री पंजा साहिब स्थित है और आज भी वह पत्थर गुरुद्वारे में मौजूद है, जिसे गुरु नानक देव जी ने अपने हाथों से रोका था। उसी वजह से इस जगह का नाम गुरुद्वारा श्री पंजा साहिब पड़ा है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਜੇ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।